Uh, it would be afternoon if we do.
They'll be your guide. You'll need to stop what you're doing and follow their directions. They'll guide you.
Hello, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ Khwab-e-Canada ਦੇ ਵਿੱਚ। ਅਤੇ ਅੱਜ ਆਪਾਂ ਚੱਲੇ ਹਾਂ ਵਿਕਟੋਰੀਆ ਬਾਏ ਫੈਰੀ, Tsawwassen ਤੋਂ ਵਿਕਟੋਰੀਆ। ਬਾਈ ਇਹ ਆਪਣਾ ਪਹਿਲਾ ਬਲੌਗ ਹੈ ਜੀ ਇਹ ਚੈਨਲ 'ਤੇ, ਅਤੇ ਆਪਾਂ ਨਵਾਂ ਸਟਾਰਟ ਕਰਿਆ ਹੈ ਨਾ ਕੰਮ, ਅਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਅਤੇ ਸਬਸਕ੍ਰਾਈਬ ਕਰਿਓ ਹੈ ਨਾ ਵੱਧ ਤੋਂ ਵੱਧ। ਅਤੇ ਆਪਾਂ ਦਿਖਾਵਾਂਗੇ ਵੀ ਫੈਰੀ ਦੇ ਵਿੱਚ ਵਿਊ ਜਿਹੜੇ ਆਉਂਦੇ ਆ ਅੱਗੇ ਹੈ ਨਾ। ਆਪਾਂ ਇਹ ਵੀਡੀਓ ਦੇ ਵਿੱਚ ਆਪਾਂ ਤੋਂ ਕੋਈ ਖਾਸ ਵੀਡੀਓ ਨਹੀਂ ਬਣੀ, ਬਸ ਉੱਦਾਂ ਜਸਟ ਟਰਾਈ ਕੀਤਾ ਸੀਗਾ ਪਹਿਲੀ ਫਸਟ ਟਾਈਮ। ਅਤੇ ਨੈਕਸਟ ਟਾਈਮ ਆਪਾਂ ਸਾਰਾ ਕੁਝ ਦੱਸਾਂਗੇ ਫੈਰੀ ਦੇ ਵਿੱਚ ਵੀ ਡੈਕ ਵਗੈਰਾ ਸਾਰਾ ਕੁਝ ਦਿਖਾਵਾਂਗੇ, ਠੀਕ ਆ। ਇਹਦੇ 'ਚ ਬਸ ਮੈਂ ਮੈਂ ਉੱਪਰੋਂ ਸ਼ੋਟ ਲਏ ਵੇ ਆ, ਉੱਪਰ ਡੈਕ ਜਿਹੜੇ ਹੁੰਦੇ ਆ, ਜਿਹੜੇ ਟੋਪ ਹੁੰਦਾ ਉਹਨਾਂ 'ਤੇ ਵਿਊ ਲਏ ਵੇ ਆ, ਜਿਹੜੇ ਜਿਹੜੇ ਆਈਲੈਂਡ ਰਸਤੇ 'ਚ ਆਉਂਦੇ ਆਪਾਂ ਉਹ ਤੁਹਾਨੂੰ ਦੱਸਾਂਗੇ। ਅਤੇ ਜਿ ਜਿੱਦਾਂ ਵੀ ਹੁਣ ਆਪਾਂ ਨੈਕਸਟ ਟਾਈਮ ਆਪਣੇ ਸਫ਼ਰ ਕੀਤਾ ਫੈਰੀ ਦੇ ਵਿੱਚ, ਤੁਹਾਨੂੰ ਸਾਰਾ ਦੱਸਾਂਗੇ ਫੈਰੀ ਦੇ ਵਿੱਚ ਕਿੰਨਾ ਕਿੰਨਾ ਆਪਣਾ ਕਿਰਾਇਆ ਲੱਗਦਾ ਇੱਕ ਸਾਈਡ ਜਾਣ ਦਾ, ਅਤੇ ਕਿੰਨਾ ਉਹ 'ਚ ਵੇਟ ਜਾਂਦਾ, ਕਿੰਨਾ ਕੀ ਹੈ ਨਾ ਸਾਰਾ, ਕਿਉਂਕਿ ਟਰੱਕ, ਗੱਡੀਆਂ, ਬੱਸ ਬੁੱਸ ਕਾਫੀ ਚੀਜ਼ਾਂ ਹੁੰਦੀਆਂ ਇਹਦੇ ਵਿੱਚ। ਅਤੇ ਮੇਰੇ ਭਰਾ ਵਾ ਵੈਸੇ ਵੱਧ ਤੋਂ ਵੱਧ ਆਪਣੇ ਪੰਜਾਬੀ ਵੀਰ ਸਾਰੇ ਹੀ ਸਫ਼ਰ ਕਰਦੇ ਇਹਨਾਂ 'ਚ ਹੈ ਨਾ, ਕਿਉਂਕਿ ਕੰਮ ਇੱਧਰ ਆਈਲੈਂਡ 'ਤੇ ਬਹੁਤ ਆ ਅਤੇ ਵਧੀਆ ਵੀਰਾਂ ਨੇ ਕੰਮ ਖਿੱਚਿਆ ਹੋਇਆ ਸਾਰਿਆਂ ਨੇ, ਵਧੀਆ ਬਾਬੇ ਦੀ ਕਿਰਪਾ ਬਣੀ ਰਹੇ ਇੱਦਾਂ ਹੀ ਸਾਰਿਆਂ 'ਤੇ। ਅਤੇ ਆਹ ਦੇਖੋ ਹੁਣ ਅੱਗੇ ਕਿ ਜਿੱਦਾਂ ਵੀ ਹੈ ਨਾ ਪਾਣੀ ਦੇਖੋ ਕਿੰਨਾ ਤੇਜ਼ ਆ, ਅਤੇ ਉਹ ਫੈਰੀ ਵੀ ਚੱਕ ਚੱਕ ਕੇ ਮਾਰਦੀ ਆ ਪਾਣੀ ਨੂੰ, ਬਹੁਤ ਜ਼ਿਆਦਾ ਪਾਣੀ ਤੇਜ਼ ਹੁੰਦਾ, ਮਤਲਬ ਕਿ ਫੈਰੀ ਦੀ ਰਫਤਾਰ ਵੀ ਕਾਫੀ ਹੁੰਦੀ ਆ। ਸੁਣਨ ਦੇ ਵਿੱਚ ਆਇਆ ਵੀ ਤੀਹ ਚਾਲੀ ਕਿਲੋਮੀਟਰ ਦੇ ਹਿਸਾਬ ਦੇ ਪਰ ਆਵਰ ਦੇ ਹਿਸਾਬ ਨਾਲ ਚੱਲਦੀ ਆ ਇਹ। ਅਤੇ ਬਾਕੀ ਆਪਾਂ ਕੋਈ ਨਹੀਂ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਆਪਾਂ ਫਿਰ ਅਗਲਾ ਨੈਕਸਟ ਵਲੋਗ ਫੈਰੀ ਦੇ ਉੱਤੇ ਦੁਬਾਰਾ ਅਪਲੋਡ ਕਰਾਂਗੇ ਹੈ ਨਾ। ਅਤੇ ਗੁਸਤਾਖੀ ਮਾਫ ਚਾਹੁੰਦੇ ਹਾਂ ਕਿਉਂਕਿ ਕੁਛ ਕੁ ਚੀਜ਼ਾਂ ਆਪਾਂ ਕੈਪਚਰ ਕਰ ਨਹੀਂ ਪਾਏ ਕੈਮਰੇ 'ਚ, ਅਤੇ ਕਾਫੀ ਚੀਜ਼ਾਂ ਹੈਗੀਆਂ। ਚਲੋ ਫਸਟ ਟਾਈਮ ਸੀਗਾ ਅਤੇ ਫਸਟ ਟਾਈਮ ਦੇ ਵਿੱਚ ਵੀ ਚਲੋ ਜੋ ਜਿੰਨਾ ਕੁ ਹੋਇਆ ਸਹੀ ਆਪਦੇ ਹਿਸਾਬ ਨਾਲ ਤਾਂ ਸਹੀ ਕੀਤਾ ਹੈ ਨਾ। ਅਤੇ ਜ਼ਰੂਰ ਦੇਖਿਓ ਮੇਰਾ ਵੀਰ ਸਾਰੇ ਜਾਣੇ ਪੂਰਾ ਵਲੋਗ, ਅਤੇ ਆਪਾਂ ਟਰਾਈ ਕਰਾਂਗੇ ਅਗਲੇ ਵਾਰੀ ਵੀ ਪੂਰਾ ਹੋਰ ਵਧੀਆ ਤੋਂ ਵਧੀਆ ਲੈ ਕੇ ਆਉਣ ਦੀ ਹੈ ਨਾ, ਜਿੱਦਾਂ ਵੀ ਹੋਇਆ। ਅਤੇ ਬਾਕੀ ਤੁਸੀਂ ਚੈੱਕ ਕਰੋ ਅੱਗੇ, ਅਤੇ ਮੈਂ ਅੱਗੇ ਸਾਰੇ ਆਈਲੈਂਡ ਤੁਹਾਨੂੰ ਦਿਖਾਊਂਗਾ, ਜਿਹੜਾ ਜਿੱਥੇ ਜਿੱਥੇ ਦੀ ਆਪਣਾ ਆਈਲੈਂਡ ਜਿਹੜੇ ਜਿਹੜੇ ਵਿੱਚ ਦੀ ਆਪਾਂ ਲੰਘਦੇ ਹਾਂ, ਛੋਟੀਆਂ ਫੈਰੀਆਂ ਆਉਂਦੀਆਂ ਵਿੱਚ ਉਹਨਾਂ ਆਈਲੈਂਡ ਦੇ ਉੱਤੇ, ਛੋਟੀਆਂ ਫੈਰੀਆਂ ਜਾਂਦੀਆਂ ਅਤੇ ਵਿਊ ਇੱਕ ਨੰਬਰ ਵਿਊ ਆਉਂਦੇ ਆ ਪੂਰਾ, ਮੈਂ ਕਹਿਣਾ ਨਜ਼ਾਰਾ ਦੇਖਣ ਵਾਲਾ। ਜਿੰਨੇ ਵੀ ਮੇਰੇ ਵੀਰ ਭਰਾ ਭੈਣ ਸਰੀ ਦੇ ਵਿੱਚ ਰਹਿੰਦੇ ਆ ਹੈ ਨਾ, ਸਰੀ ਦੇ ਲਾਗੇ ਤਾਗੇ ਸਾਰੇ ਹੀ ਆਪਣੇ ਸ਼ਹਿਰ ਲੈਂਗਲੀ, ਐਬਸਫੋਰਡ, ਵੈਨਕੂਵਰ, ਜਿੱਥੇ ਵੀ ਹੈ ਨਾ ਵੀ ਇੱਕ ਵਾਰੀ ਜ਼ਰੂਰ ਸਫ਼ਰ ਕਰਕੇ ਆਇਆ ਕਰੋ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਆਪਾਂ ਕੁਛ ਲੈ ਜਾਣਾ ਇੱਥੋਂ ਅਤੇ ਆਪਣਾ, ਕਿਉਂਕਿ ਜ਼ਿਆਦਾਤਰ ਆਪਣੇ ਸਾਰੇ ਭੈਣ ਭਰਾ ਕੰਮਾਂ 'ਤੇ ਲੱਗਿਆ ਹੋਣਾ, ਹਰੇਕ ਦੀਆਂ ਜ਼ਿੰਮੇਵਾਰੀਆਂ ਸਾਰਿਆਂ ਦੀਆਂ। ਚਲੋ ਸਾਡਾ ਇੱਦਾਂ ਆ, ਸਾਡਾ ਕੰਮ ਹੀ ਇੱਧਰ ਆਈਲੈਂਡ 'ਤੇ ਚੱਲਦਾ ਰਹਿੰਦਾ, ਸਾਡਾ ਆਉਣ ਜਾਣ ਲੱਗਿਆ ਰਹਿੰਦਾ। ਅਤੇ ਦੇਖੋ ਹੈ ਨਾ ਕਿੰਨੇ ਸੋਹਣੇ ਇੱਧਰ ਵਿਊ ਆਉਂਦੇ ਆ, ਪਹਾੜ ਨੇ, ਵਧੀਆ ਪਹਾੜ ਨੇ ਸੋਹਣੇ ਸੋਹਣੇ। ਅਤੇ ਆਈਲੈਂਡ ਇਹ ਕਾਫੀ ਮਹਿੰਗੇ ਆ ਰਹਿਣ ਦੇ ਲਈ ਤਾਂ, ਕਿਉਂਕਿ ਇੱਥੇ ਆਉਣ ਜਾਣ ਦਾ ਹੀ ਖਰਚਾ ਕਾਫੀ ਹੋ ਜਾਂਦਾ ਬੰਦੇ ਦਾ ਜੇ ਦੇਖਿਆ ਜਾਵੇ। ਅਤੇ ਇੱਥੇ ਮੇਰੇ ਹਿਸਾਬ ਨਾਲ ਤਾਂ ਗਰੋਸਰੀ ਵੀ ਕਾਫੀ ਮਹਿੰਗੀ ਹੋਣੀ ਆ। ਜੇ ਕਦੇ ਮੌਕਾ ਮਿਲੇ ਆਪਾਂ ਨੂੰ ਕਿਸੇ ਦਿਨ ਛੁੱਟੀ ਦੇ ਟਾਈਮ ਆਪਾਂ ਅਤੇ ਇੱਧਰ ਛੋਟੇ ਆਈਲੈਂਡ 'ਤੇ ਜਾਵਾਂਗੇ। ਆਹ ਦੇ ਹਾਂਜੀ, ਦੇਖੋ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਛੋਟੇ ਆਈਲੈਂਡ 'ਤੇ ਆ ਛੋਟੀਆਂ ਫੈਰੀ ਜਾਂਦੀਆਂ ਅਤੇ ਉਹ ਇਹਨਾਂ ਦਾ ਉਹ ਆਪਣਾ ਟਰਮੀਨਲ ਹੈ। ਅਤੇ ਦੇਖੋ ਕਿੰਨਾ ਸੋਹਣਾ ਇਹਨੂੰ ਮ ਮਰੀਨ ਆਈਲੈਂਡ ਆ ਇਹਦਾ ਨਾਮ। ਅਤੇ ਇਹ ਮਰੀਨ ਆਈਲੈਂਡ ਦੇ ਛੋਟੇ ਛੋਟੇ ਟਾਪੂ ਨੇ ਇਹ ਨਾ। ਅਤੇ ਆਹ ਦੇਖੋ ਇੱਧਰ ਇਹ ਕੰਟਰੋਲ ਕਰਦੇ ਆ ਫੈਰੀ ਇੱਥੋਂ। ਇੱਧਰ ਮਤਲਬ ਕਿ ਆਪਾਂ ਡਰਾਈਵਰ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਇੱਧਰ ਦੇਖੋ ਕਿੰਨੇ ਸੋਹਣੇ ਵਿਊ ਆਉਂਦੇ ਆ ਹੈ ਨਾ, ਆਪਣੇ ਪੰਛੀ ਨੇ ਜਿਹੜੇ, ਬਹੁਤ ਸੋਹਣਾ। ਮਤਲਬ ਕਿ ਜਿਹੜੇ ਗੋਰੇ ਆ ਉਹ ਤਾਂ ਬਹੁਤ ਫੋਟੋਗ੍ਰਾਫੀ ਕਰਦੇ ਆ ਇੱਥੇ। ਕਈ ਵਾਰੀ ਇਹ ਇਹਨਾਂ ਦੇ ਵਿੱਚੋਂ ਕਾਫੀ ਵੱਡੀਆਂ ਮੱਛੀਆਂ ਵੀ ਨਿਕਲਦੀਆਂ, ਉਹ ਮੌਕਾ ਵੀ ਮਿਲਦਾ ਆਪਾਂ ਨੂੰ ਦੇਖਣ ਦਾ, ਵੇਲ ਮੱਛੀਆਂ ਹੈ ਨਾ। ਆਹ ਨਜ਼ਾਰਾ ਮੈਨੂੰ ਬੜਾ ਘੈਂਟ ਲੱਗਿਆ ਸੀਗਾ ਦੇਖਣ ਨੂੰ, ਕਿਉਂਕਿ ਅੱਖੀਂ ਦੇਖਿਆ ਤਾਂ ਬਹੁਤ ਵਧੀਆ ਸਕੂਨ ਹੀ ਮਿਲ ਜਾਂਦਾ ਵੀ ਹਾਂ ਹੈ, ਬਾਕੀ ਸਫ਼ਰ ਦਾ ਸਵਾਦ ਆ ਗਿਆ। ਦੇਖੋ ਇਹ ਵੀ ਨਜ਼ਾਰੇ ਲੈਂਦੇ ਆ ਪੂਰੇ ਆਪਦਾ ਪਾਣੀ ਦੇ ਵਿੱਚ ਗੋਤੇ ਲਾਉਂਦੇ ਆ ਨਾਲੇ। ਇਹ ਮੇਰੇ ਵੀਰੋ ਮਰੀਨ ਆਈਲੈਂਡ ਹੈ ਨਾ, ਅਤੇ ਕਾਫੀ ਆ ਮਤਲਬ ਕਿ ਵੀ ਇਹ ਕਾਫੀ ਵੱਡਾ ਆਈਲੈਂਡ ਆ, ਪਰ ਇੱਥੇ ਡਿਵੈਲਪਮੈਂਟ ਘੱਟ ਆ ਵੀ ਘੱਟ ਲੋਕ ਰਹਿਣ ਵਾਲੇ ਆ ਇੱਥੇ, ਜ਼ਿਆਦਾਤਰ ਗੋਰੇ ਆ। ਆਪਣਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਆਪਣਾ ਇੱਥੇ ਰਹਿੰਦਾ ਹੋਣਾ। ਅਤੇ ਉਹ ਦੇਖੋ ਫੈਰੀ ਜਾਈ ਜਾਂਦੀ ਆ ਆਪਦੇ ਉਹਦੇ ਫੈਰੀ ਰੈਂਪ ਵੱਲ ਨੂੰ। ਆਹ ਦੇਖੋ ਨੈਕਸਟ ਇਹਦੇ ਹੀ ਅੱਗੇ ਆਈਲੈਂਡ ਦੇ ਨਾਲ ਹੀ ਇਹ ਮਤਲਬ ਕਿ ਇਹਨਾਂ ਦੋ ਸਾਈਡਾਂ 'ਤੇ ਦੋ ਆਈਲੈਂਡ ਨੇ ਅਤੇ ਉਹਨਾਂ ਦੇ ਵਿੱਚ ਦੀ ਫੈਰੀ ਲੰਘਦੀ ਆ ਆਪਣੀ। ਅਤੇ ਇੱਥੇ ਆ ਕੇ ਜੇ ਹੁਣ ਇੱਧਰੋਂ ਆਪਣੇ Tsawwassen ਵਾਲੀ ਫੈਰੀ ਜਾ ਰਹੀ ਹੈ ਅਤੇ ਇੱਥੇ ਆ ਕੇ ਉੱਧਰੋਂ ਆਪਣੀ ਦੂਜੀ ਫੈਰੀ ਜਿਹੜੀ ਵਿਕਟੋਰੀਆ ਤੋਂ ਆਉਂਦੀ ਹੈ, ਇਹ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ। ਵੀ ਵਧੀਆ ਵਿਊ ਹੁੰਦਾ ਇਹਨਾਂ ਨੂੰ ਦੇਖਣ ਦਾ ਇੱਕ ਦੂਜੀ ਨੂੰ ਵੀ, ਕਿਉਂਕਿ ਵੱਡੀਆਂ ਫੈਰੀ ਜਾਂਦੀਆਂ ਆਪਣੀਆਂ ਇੱਧਰੋਂ ਮੇਨ, ਅਤੇ ਇਹਨਾਂ 'ਤੇ ਕਾਫੀ ਲੋਡ ਹੁੰਦਾ ਇਹਨਾਂ ਦਾ ਤਾਂ।
ਆਹ ਦੇਖੋ, ਹੁਣ ਆਪਾਂ ਇੱਥੋਂ ਐਗਜ਼ਿਟ ਕਰ ਗਏ ਉਹ ਦੋਨਾਂ ਪਹਾੜਾਂ ਦੇ ਵਿਚਕਾਰ ਦੀ, ਦੋਨੋਂ ਆਈਲੈਂਡ ਦੇ ਵਿਚਕਾਰ ਦੀ। ਸੌਰੀ, ਮੈਂ ਪਹਾੜ ਕਹਿ ਗਿਆ। ਆਹ ਤੇ ਹੁਣ ਕਾਫੀ ਠੰਡ ਆ, ਦੇਖੋ। ਅਤੇ ਹੁਣ ਆਹ ਦੂਜੀ ਫੈਰੀ ਜਾ ਰਹੀ ਹੈ ਜਿਹੜੀ ਵਿਕਟੋਰੀਆ ਤੋਂ Tsawwassen ਨੂੰ ਜਾ ਰਹੀ ਹੈ ਆਪਣੇ ਸਰੀ ਵੱਲ ਨੂੰ। ਅਤੇ ਇਹ ਉਹੀ ਸਾਰਾ ਰੂਟ ਇਹਨਾਂ ਦਾ ਸੇਮ ਹੀ ਹੈ ਇੱਕੋ, ਅਤੇ ਇੱਥੇ ਦੀ ਇਹ ਲੰਘਦੇ ਆ। ਮਤਲਬ ਕਿ ਵਧੀਆ ਸਫ਼ਰ ਹੁੰਦਾ ਹੈ ਨਾ ਆਪਣਾ, ਡੇਢ ਘੰਟੇ ਦਾ ਸਫ਼ਰ ਹੁੰਦਾ ਸਾਰਾ। ਅਤੇ ਪੰਜ ਦਸ ਮਿੰਟ ਇਹ ਉੱਥੇ ਇਹਨੂੰ ਸੈਟਿੰਗ ਕਰਨ 'ਤੇ ਲਾ ਦਿੰਦੇ ਆ ਅਤੇ ਗੱਡੀਆਂ ਗੁੱਡੀਆਂ ਕੱਢਣ 'ਤੇ ਲਾ ਦਿੰਦੇ।
ਪੁਆਇੰਟ ਆ ਜਾਂਦਾ ਆਪਣਾ ਇੱਥੇ ਜਦੋਂ ਨਾ ਵਿਕਟੋਰੀਆ ਨੂੰ ਜਾਂਦੇ ਆ, ਇੱਥੇ ਫੈਰੀ ਨਾਲ ਫੈਰੀ ਇੱਥੇ ਇਕੱਠੀਆਂ ਹੁੰਦੀਆਂ। ਨਹੀਂ ਹੁਣ ਆਹ ਮੇਨ ਵਿਊ ਆਉਂਦਾ ਵੀਰੇ, ਬੜਾ ਸੋਹਣਾ ਵਿਊ ਆਉਂਦਾ ਪਹਾੜਾਂ ਦੇ ਵਿੱਚ ਦੀ ਇੱਥੇ ਹਨਾ। ਦੇਖੋ ਦੇਖੋ ਇੱਧਰ ਵੀ ਲੋਕਾਂ ਨੇ ਘਰ ਬਣਾਏ ਹੋਏ ਆ। ਸਾਰੇ ਆਈਲੈਂਡ ਵਿਕਾਊ ਨੇ ਇਹ, ਮਤਲਬ ਕਿ ਇੱਥੇ ਘਰ ਵੀ ਮਿਲਦੇ ਆ, ਸਭ ਕੁਛ ਆ। ਬਟ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਨਹੀਂ, ਇੱਥੇ ਬਹੁਤ ਐਕਸਪੈਂਸਿਵ ਆ ਇਹ। ਇੱਧਰ ਅਮਰੀਕਾ ਆ ਜਾਂਦਾ। ਉਹ ਵਿਊ ਚੈੱਕ ਕਰੋ। ਇਹਨਾਂ ਆਈਲੈਂਡ 'ਤੇ ਉਹ ਫੈਰੀਆਂ ਚੱਲਦੀਆਂ, ਛੋਟੀ ਫੈਰੀ। ਮੈਨੂੰ ਹੁਣ ਇਹਨਾਂ ਆਈਲੈਂਡ ਦਾ ਨਾਮ ਨਹੀਂ ਪਤਾ, ਬਟ ਇਹ ਛੋਟੇ ਛੋਟੇ ਆਈਲੈਂਡ ਨੇ ਬੜੇ ਬੜੇ। ਹਾਂ, ਇਹ ਚੈੱਕ ਕਰੋ ਦੇਖੋ ਜਿਹੜਾ ਆ ਵਿਊ ਬਣਦਾ। ਆਪਾਂ ਉਹ ਉੱਥੋਂ ਆਏ ਆ, ਇੱਧਰੋਂ ਆਏ ਆ ਆਪਾਂ। ਤੇ ਆਹ ਦੇਖੋ, ਤੇ ਹੁਣ ਆਹ ਲਾਸਟ ਵਿਊ ਚੈੱਕ ਕਰੋ ਇੱਥੇ।
ਮਿੱਤਰੋ, ਹਵਾ ਬਹੁਤ ਤੇਜ਼ ਚੱਲ ਰਹੀ ਅੱਜ। ਲਓ ਜੀ, ਵਿਊ ਚੈੱਕ ਕਰੋ ਫਿਰ ਉੱਪਰਲਾ ਤਾਂ। ਆਪਾਂ ਪਹੁੰਚ ਚੁੱਕੇ ਹਾਂ ਹੁਣ ਵਿਕਟੋਰੀਆ ਸਿਡਨੀ ਟਰਮੀਨਲ ਤੇ ਪਹੁੰਚਣ ਵਾਲੇ ਹਾਂ। ਦੇਖੋ ਵਿਊ ਇੱਧਰ ਆਪਣਾ, ਸਾਰੇ ਪਹਾੜ ਇੱਧਰ ਹੈਗੇ ਤੇ ਹਵਾ ਬਹੁਤ ਤੇਜ਼ ਆ। ਚੱਲਿਆ ਨੀਚੇ। ਦੇਖੋ ਇੱਧਰ ਆ ਇੱਕ ਫੈਰੀ ਹੋਰ ਚੱਲੀ ਆ ਛੋਟੇ ਜਿਹੇ ਆਈਲੈਂਡ ਤੋਂ। ਮਿਲਦੇ ਆ ਚਲੋ ਨੈਕਸਟ ਵਲੌਗ 'ਚ, ਤੇ ਆਪਾਂ ਪਹੁੰਚਦੇ ਹਾਂ ਹੁਣ ਫੈਰੀ ਟਰਮੀਨਲ ਤੇ। ਜੀ ਮਿੱਤਰੋ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਤੇ ਨੈਕਸਟ ਵਲੌਗ ਆਪਾਂ ਤਿਆਰ ਕਰਾਂਗੇ ਹੋਰ ਵਧੀਆ ਤਰੀਕੇ ਨਾਲ, ਤੇ ਗਲਤੀ ਮਲਤੀ ਮਾਫ ਕਰਿਓ। ਚਲੋ ਆਦਾਬ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।